ਇਹਨਾਂ 15 ਲੀਟਰ ਦੋ ਦਿੱਤਾ ਜੀ ਦੂਜੇ ਸੇ 15 ਦਿੱਤਾ ਵਾ ਹਾਂਜੀ ਹਾਂਜੀ ਠੀਕ ਹੈ ਤੇ ਇਸ ਵਾਰ ਕੀਮੀ ਦਾ ਵੀ ਇਹ ਵਿੱਚ 1700 ਲੀਟਰ ਦੀ ਚਾਹ ਆ ਗਈ ਅੱਛਾ ਇਸ ਵਾਰ ਦੋ ਕਟੀਆਂ ਜੀ ਪਹਿਲੇ ਦੋ ਕਟਣਾਂਗੇ ਹਾਂ ਕਟਣਾਂਗੇ ਠੀਕ ਹੈ ਆਹ ਖੜੇਗਾ ਇਧਰ ਹਨਾ ਹਾਂ ਕਟਣਾਂਗੇ ਖੜੇਗਾ ਉਹ ਪਰਾਲੀ ਖੜੀ ਆਹ ਖੜੀ ਇੱਕ ਇਹ ਖੜੀ ਹੈ ਇਹ ਅਸਿਰ ਨਹੀਂ ਹੈ ਹਾਂਜੀ ਠੀਕ ਹੈ ਹਾਂਜੀ ਦੋਸਤੋ ਫਸਟੀ ਗਾਲ ਜੀ ਸਾਰਿਆਂ ਨੂੰ ਸਵਾਗਤ ਆ ਸਾਰਿਆਂ ਦਾ ਧਾਲੀਵਾਲ ਡੈਰੀ ਫਾਰਮ ਦੇ ਉੱਤੇ ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਹਾਂ ਪੈਂਟ ਸੈਦੋ ਕੇ ਤਸੀਲ ਇਹਨੂੰ ਨਿਹਾਲ ਸਿੰਘ ਵਾਲਾ ਪੈ ਜਾਂਦੀ ਆ ਤੇ ਜ਼ਿਲ੍ਹਾ ਮੋਗਾ ਪੈ ਜਾਂਦਾ ਸਾਹਮਣੇ ਜਿਹੜੀ ਤੁਸੀਂ ਅੱਜ ਦੇਖ ਰਹੇ ਹੋ ਇਹ ਵਕਾਊ ਆ ਗੀ ਇਸ ਵਾਰ ਇਹਨੇ ਤੀਜਾ ਸੂਆ ਸੁਣਾਗਾ ਤੇ ਦੋ ਸੂਏ ਪਹਿਲਾਂ ਬਾਈਆਂ ਨੇ ਚੋਈ ਆ ਗਈ ਜੋ ਬਣਦੀ ਡਿਟੇਲ ਆ ਉਹ ਸਾਰੀ ਤੁਹਾਨੂੰ ਆਪਾਂ ਲੈ ਕੇ ਦੇਵਾਂਗੇ ਕਿ ਕਿੰਨਾ ਦੁੱਧ ਦਿੱਤਾ ਤੇ ਇਸ ਵਾਰ ਕੀ ਉਮੀਦ ਹੈ ਤੇ ਜੋ ਰੇਟ ਆ ਉਹ ਵੀ ਵੀਡੀਓ ਦੇ ਵਿੱਚ ਹੀ ਹੋ ਜੂਗਾ ਤੇ ਬਾਕੀ ਜੋ ਡਿਟੇਲ ਆ ਸਾਰੀ ਆਪਾਂ ਤੁਹਾਨੂੰ ਲੈ ਕੇ ਦੇਵਾਂਗੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਨਾਲੜ ਤੇ ਫਿਰ ਦੋਨੋਂ ਆਪਾਂ ਤੌਰ ਤੇ ਦਿਖਾਵਾਂਗੇ ਤੁਸੀਂ ਆਦੀ ਫੌਲ ਤਸੱਲੀ ਕਰਕੇ ਮੱਝ ਨੂੰ ਖਰੀਦ ਸਕਦੇ ਹੋਗੇ ਬਾਕੀ ਕੋਈ ਵਪਾਰ ਦਾ ਕੰਮ ਨਹੀਂ ਘਰੇਲੂ ਮੱਝਾਂ ਆ ਆਮ ਜਿਵੇਂ ਘਰ ਦੀ ਲੋੜ ਵਾਸਤੇ ਪਸ਼ੂ ਰੱਖੇ ਹੁੰਦੇ ਆ ਬਾਈ ਪਸ਼ੂ ਰੱਖੇ ਹੋਏ ਆ ਤੇ ਖੁੱਕ ਦੇਣ ਤੇ ਬਾਕੀ ਜਾ ਕੇ ਬਾਕੀ ਆ ਜੋ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਉਣੀ ਹੈ ਤੇ ਡਟੇ ਲੇਕੇ ਦਿੰਨੇ ਆ। ਬਾਕੀ ਝੋਟੀ ਉਹ ਮੱਝ ਠੰਡੀ ਸੀ ਲਾ ਬੁਰੀ। ਦੇਖ ਸਕਦੇ ਹੋ ਤੁਸੀਂ। ਜਿਵੇਂ ਉਪਰਾਂ ਮੈਂ ਮਾੜਾ ਮੋਟਾ ਚਾਲੋ ਪਸ਼ੂ ਦਾ ਹੋ ਜਾਂਦਾ ਵੈਸੇ ਡਰਦ ਹੀ ਨਹੀਂ ਹੈਗੀ। ਜਗਾਲੀ ਨਹੀਂ ਇਹਨੇ ਸਾਡੀ। ਨਹੀਂ ਜੇ ਪਸ਼ੂ ਡਰਦੇ ਤਾਂ ਫਿਰ ਜਗਾਲੀ ਨਹੀਂ ਕਰਦਾ। ਬਾਕੀ ਕੁੰਡੇ ਸੰਗਾ ਕਦਗਾਠ ਵੀ ਚੰਗਾਗਾ। ਤੇ ਸਭੀ ਬਲੀ ਵੀ ਚੰਗੀ ਹੈਗੀ। ਵੇਲ ਵੀ ਚੰਗੀ ਆ। ਥਣਾ ਦਾ ਸਜ ਬਹੁਤ ਵਧੀਆਗਾ ਤੁਸੀਂ ਦੇਖ ਸਕਦੇ ਹੋ। ਥਣਾ ਦਾ ਸਜ ਵੀ ਬਹੁਤ ਵਧੀਆਗਾ। ਸਾਰੇ ਪੱਖਾਂ ਦੇ ਚੰਗੀਆਂ ਸਾਫ਼ ਸੁਥਰੀਆਂ ਯਾਰਾਂ ਬਾਕੀ ਬੈਕ ਸੈਂਟ ਤੋਂ ਦੇਖ ਤਾਂ ਮੁੱਠੀ ਵਿੱਚ ਵਾਈ ਵਾਲੇ ਥਾਣਾ ਬਹੁਤ ਵਧੀਆ ਇਧਰ ਥੋੜਾ ਲੈਂਦੇ ਹਾਂ ਪਹਿਲਾਂ ਬਾਕੀ ਛੱਟ ਮੁੜੇ ਦੀ ਕੁਆਲਿਟੀ ਬਹੁਤ ਚੰਗੀ ਹੈ ਤੇ ਆ ਜੋ ਆਪਾਂ ਬਾਈ ਨਾਲ ساری ਗੱਲਬਾਤ ਕਰਾਂਗੇ ਤੇ ਡਿਟੇਲ ਪਾ ਦਿੰਦੇ ਹਾਂ ਹਾਂਜੀ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਬਾਈ ਸਤਿ ਸ਼੍ਰੀ ਅਕਾਲ ਜੀ ਆ ਆਪਣਾ ਨਾਮ ਦੱਸ ਦਿਓ ਜੀ ਗੁਲਾਬ ਸਿੰਘ ਜੀ ਠੀਕ ਹੈ ਜੀ ਪਿੰਡ ਸੈਦੋ ਗਈ ਠੀਕ ਹੈ ਜੀ ਹਾਂ ਫੋਨ ਨੰਬਰ ਹੈਗਾ 76950365 ਤੇ ਪਹਿਲੇ ਦੁਆਰੇ ਬੋਲ ਦਿਓ 76950365 ਜੀ ਠੀਕ ਹੈ ਜੀ ਬਾਕੀ ਦੋਸਤੋ ਇਸ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ ਬਾਕੀ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ ਵਾ ਤੇ ਬਾਈ ਦੱਸਿਓ ਵੀ ਸਭ ਤੋਂ ਪਹਿਲਾਂ ਤਾਂ ਵੀ ਮੱਝ ਹੈ ਆਪਣੇ ਘਰ ਦੀ ਹੈ ਨਾ ਘਰ ਦੀ ਮੱਝ ਹੈ ਜੀ ਘਰ ਦੀ ਠੀਕ ਹੈ ਤੇ ਇਸ ਵਾਰ ਇਹਨੇ ਤੀਜਾ ਸੂਆ ਸੁਣਾ ਤੀਜਾ ਸੂਆ ਸੁਣਾ ਜੀ ਠੀਕ ਹੈ ਕਿੰਨੇ ਦਾ ਰਹਿੰਦੇ ਹੈਗੇ ਬਾਈ 1-2 ਦਿਨ ਲਾਊਗੀ 1-2 ਦਿਨ ਹੀ ਲਾਊਗੀ ਹਾਂ ਜੀ ਹਾਂ ਜੀ ਠੀਕ ਹੈ ਅ ਪਹਿਲਾਂ ਹੁਣ ਸਵੇਰੇ ਬੱਚਾ ਕਿੰਨਾ ਦੁੱਧ ਦਿੱਤਾ ਵਾ ਪਹਿਲਾਂ 15 ਲੀਟਰ ਦੁੱਧ ਦਿੱਤਾ ਜੀ ਦੂਜੇ ਸੇ 15 ਦਿੰਦਾ ਵਾ ਹਾਂਜੀ ਹਾਂਜੀ ਠੀਕ ਹੈ ਤੇ ਇਸ ਵਾਰ ਕਿੰਨੀ ਦਾਗੀ ਐ ਵਿੱਚ 1700 ਲੀਟਰ ਦੀ ਝਾਕਾ ਜੀ ਅਸੇ ਇਸ ਵਾਰ 17 ਲੀਟਰ ਦੀ ਝਾਕਾ ਹਾਂਜੀ ਹਾਂਜੀ ਪਹਿਲਾਂ ਸੇ 15 ਦਿੰਦਾ ਹਾਂਜੀ ਹਾਂਜੀ ਇਹ ਦੁੱਧ ਕਿੰਨਾ ਕੁ ਟਾਈਮ ਦੇਗੀ ਸੀਗੀ ਬਈ ਬਹੁਤ ਲੰਮਾ ਟਾਈਮ ਦੇਗੀ ਇਹ ਦੁੱਧ ਲੰਮਾ ਸਮਾਂ ਦੇਗੀ ਹਾਂਜੀ ਠੀਕ ਹੈ ਤੇ ਚੌਣ ਚਾਂਚ ਕਿ ਮੇਰਾ ਜੀ ਚੌਣ ਚ ਵੱਧ ਗਈ ਲੋੜ ਆ ਜੀ ਸੀ ਲੱਗੀ ਹਾਂ ਸੀ ਲੱਗੀ ਥਾਣਾ ਥਾਣਾ ਨੂੰ ਥਾਣਾ ਨੂੰ ਵੀ ਲੋੜ ਆ ਜੀ ਓਕੇ ਜਮ ਓਕੇ ਜਮ ਠੀਕ ਪਹਿਲੇ ਸਵੇਰੇ ਦੋ ਕਟਗਾਂ ਜੀ ਪਹਿਲੇ ਸਵੇਰੇ ਕਟਗਾਂ ਗੀਆਂ ਹਾਂ ਕਟਗਾਂ ਗੀਆਂ ਠੀਕ ਆ ਆਹ ਖੜੇਗਾ ਇੱਧਰ ਹੈ ਨਾ ਹਾਂ ਕਟਗਾਂ ਖੜੇਗਾ ਸਿੱਕਾ ਉਹ ਪਰਾਲੇ ਕੜੀਆਂ ਆਹ ਖੜੀ ਇੱਕ ਇਹ ਖੜੀ ਹੈ ਇਹ ਸਿੱਧ ਗਈਆਂ ਹਾਂਜੀ ਠੀਕ ਹੈ ਜਿਹੜਾ ਬਈ ਇਹਦੇ ਟੀਕਾ ਲੱਗਿਆ ਵਾ ਉਹਦਾ ਕੁਝ ਪਤਾ ਵੀ ਕਿਹੜਾ ਠੀਕ ਆ ਵੀ ਵਦਗਾ ਚ ਭਰਾਇਆ ਵਾ ਜੀ ਹੁਣ ਨਾਂ ਦਾ ਨਹੀਂ ਪਤਾ ਕਿਹੜਾ ਗਾ ਜੀ ਉਹ ਪੁੱਛ ਕੇ ਪਤਾ ਲੱਗ ਜੂਈ ਅੱਛਾ ਉਹ ਡਾਕਟਰ ਤੋਂ ਪੁੱਛ ਕੇ ਦੱਸ ਦੋ ਜੀ ਆ ਪੁੱਛ ਕੇ ਦੱਸ ਦਾਂ ਲੱਗਿਆ ਵਾ ਜਾਨੀ ਚੰਗਾ ਵਾ ਹਾਂ ਚੰਗਾ ਲੱਗਿਆ ਵਾ ਠੀਕ ਹੈ ਤੇ ਮੁੱਲ ਕਿੰਨਾ ਕਰਦੇ ਆ ਮੁੱਲ 170 ਆ ਜੀ ਠੀਕ ਹੈ ਮੌਕੇ ਤੇ ਹੋ ਜੂ ਮਾਨਤਾਨਾ ਹਾਂ ਹੋਊ ਜੂ ਮਾਨਤਾਨਾ ਠੀਕ ਹੈ ਤੇ ਖੋਲ ਕੇ ਦਾ ਗੇੜਾ ਦਵਾ ਦੇ ਠੀਕ ਹੈ ਜੀ ਲੋ ਵੀ ਦੋਸਤੋ ਡਿਟੇਲ ਆਪਾਂ ਵੀ ਤੁਹਾਨੂੰ ਸਾਰੀ ਲੈਤੀ ਬਾਕੀ ਅੱਗੇ ਤਸੱਲੀ ਤੁਸੀਂ ਕਰਨੀ ਹੈ ਤੁਰਦੀ ਨੂੰ ਤੁਸੀਂ ਚੈੱਕ ਕਰ ਸਕਦੇ ਹੋ ਮੁੱਲ 1.70 ਬਾਕੀ ਮਾਨਤਾਨਾ ਮੌਕੇ ਤੇ ਹੋ ਜੂਗਾ ਕੰਦ ਕਾਰਡ ਚੰਗੇ ਦੇ ਵਿੱਚ ਆ ਗਈ ਵੇਲ ਵੀ ਚੰਗੀ ਆ ਬਾਕੀ ਥਾਣਾ ਦਾ ਸਾਈਜ਼ ਬਹੁਤ ਵਧੀਆ ਚੰਗੀ ਸਾਫੀ ਬੜੀ ਹੈ ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਬੈਸਪੋਰਟ ਦੀ ਕੁਆਲਿਟੀ ਬਹੁਤ ਆ ਲੜਾਈ ਬਹੁਤ ਜ਼ਿਆਦਾ ਆ ਗਈ ਨਾ ਦਾ ਸਹਿਜ ਵੀ ਬਹੁਤ ਜ਼ਿਆਦਾ ਚੰਗਾ ਹੈ। ਇਤਾਂ ਤੇਰੀ ਫੁੱਲੀ ਡੁੱਲੀ ਹੈ ਵੀ। ਹਣਾ ਤੁਹਾਨੂੰ ਆਪ ਦਿਖਾ ਦਿੰਨੀ ਆਂ ਤੁਹਾਣਾ ਜਿਹੜਾ ਸਪੇਸ ਬਾਕਲ। ਇਹ ਜਿਹਨੇ ਆਰਡਰ ਬਣਾਉਣਾ ਸਟਾਰਟ ਕਰਿਆਗਾ ਮੈਂ ਇਹਦਾ ਵੀ ਦੇਣਾ ਜੇ ਲੈ ਜੂਗੀ। ਮੈਂ ਤਾਂ ਵੀ ਚੰਗਾ ਆਰਡਰ ਤਿਆਰ ਕਰੂਗੀ। ਪਰ ਰੋਕੋ ਕੀ ਬੰਦ ਹਵਾ ਨੇ ਦੇਖੀ। ਤੇ ਮਾਦੀ ਚੰਗੀ ਆ ਵੱਡੀ ਆ। ਤੋਰ ਲੋ ਜੀ। ਬਾਕੀ ਫੇਸ ਦੇਖ ਸਕਦੇ ਹੋ। ਫੇਸ ਬਹੁਤ ਚੰਗਾ ਹੈਗਾ। ਸਾਰੇ ਪੱਖਾਂ ਤੋਂ ਹੀ ਚੰਗੀ ਆ। ਸੋਹਣੀ ਆ ਸਾਫ ਸੁਥਰੀ ਹੈਗੀ। ਬਾਕੀ ਕਿਹੜਾ ਯੋਦਾ ਹੈ ਬਾਕੀ ਆਖੇ ਤਸੱਲੀ ਤੁਸੀਂ ਕਰਨੀ ਆਪਦੀ ਫੁੱਲ ਤਸੱਲੀ ਕਰਕੇ ਤੁਸੀਂ ਕਰੀਏ ਤਾਕਦ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਧੰਨਵਾਦ